ਹਾਂ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ?
ਹਾਂਜੀ।
ਠੀਕ ਹੋ ਜੀ?
ਹਾਂਜੀ।
ਤੁਸੀਂ ਪੁੱਛੋ ਕਿ ਠੀਕ ਹੋ?
ਠੀਕ ਹੋ?
ਕਿਆ I am on the way.
I am on the way.
ਕਹਿ ਮੁਬਾਰਕਾਂ ਮੇਰੇ ਪਾਪਾ ਨੂੰ, ਮੁਬਾਰਕਾਂ ਦੇ ਦਿਓ ਮੈਨੂੰ।
ਮੁਬਾਰਕਾਂ।
ਹਾਂ, ਤੁਹਾਨੂੰ ਬਹੁਤੀਆਂ। ਕਾਹਦੀਆਂ? ਕਹਿ happy marriage anniversary.
Happy marriage anniversary.
Okay, ਚੱਲ ਅੱਜ ਜਸਮਨ ਨੂੰ ਘੁਮਾ ਕੇ ਲਿਆਉਂਦੇ ਫਿਰ ਕਿਤੇ, ਹਨਾ ਜਸਮਨ?
ਪਾਪਾ, ਫਿਰ ਸਬਵੇ ਸਰਫਰ ਲਾਣਾ ਜਿਸ।
ਫਿਰ ਕੀ ਹੁੰਦਾ ਆ?
ਸਬਵੇ ਸਰਫਰ ਦੇ ਟੈਪਾਂ ਤੇ ਗੇਮਾਂ ਖੇਡਦਾ।
ਬੜਾ ਕਿਊਟੀ ਲੱਗ ਰਿਹਾ, ਗੈਪ ਦੀਆਂ ਟੀ-ਸ਼ਰਟਾਂ, ਪਟਕੇ, ਆਏ ਆਏ ਆਏ, ਉਹਦੇ ਨਾਲ ਉਹਦੇ ਨਾਲ ਬਾਏ ਬਾਏ ਕਰ ਦੋ।
ਮੈਂ ਪਟਕਾ ਬੰਨਿਆ ਹੈ। Bye bye.
ਕਹਿ ਮੈਨੂੰ ਜਾਣ ਦੋ ਪਿੰਡ।
ਮੈਨੂੰ ਜਾਣ।
ਤੇ ਚੱਲ ਪਏ ਜਸਮਨ ਨੂੰ ਘੁਮਾਉਣ ਕਿਤੇ, ਤੇ ਘੁਮਾ ਕੇ ਲਿਆਉਂਦੇ ਜਸਮਨ ਨੂੰ ਕਿਤੇ ਅੱਜ।
ਮਾਮਾ।
ਤੇ ਜਸਮਨ ਹੁਣੀ ਤੇ ਪਿੱਛੇ ਅੜੀਆਂ ਕਰਨ ਦੇ ਆ। ਹਾਂ।
ਮੁਬਾਰਕ।
ਉਹ ਮੁਬਾਰਕਾਂ ਤੇ, ਹੈਂ?
ਪਾਪਾ, ਮੁਬਾਰਕ। ਪਠਾਨਕੋਟ।
ਤੇ ਪਠਾਨਕੋਟ ਕੀ ਕਰਨ ਚੱਲੇ ਜਸਮਨ ਜੀ?
ਖੇਡਣ।
ਖੇਡਣ ਤੇ ਚੱਲੇ ਆ, ਪਰ ਅੱਜ ਕੋਈ ਖਾਸ ਵਜ੍ਹਾ ਪਠਾਨਕੋਟ ਜਾਣ?
ਨਿੱਕੀ ਜਿਹੀ ਬਾਲ ਆਣੀ ਜਿਹੜੀ ਕਿ ਫਰੈਸ਼ ਕਰਦੀ ਸੀ।
ਲੈ ਦਿਆਂਗੇ, ਲੈ ਦਿਆਂਗੇ। ਫਿਰ ਬੀਬੀ ਨਾਲ ਪਿੰਡ ਜਾ ਕੇ ਮਾਰਨੀਆਂ ਗੱਲਾਂ ਬਾਤਾਂ?
ਹਾਂ।
ਖੇਡਣਾ ਬੀਬੀ ਨਾਲ? ਬੀਬੀ ਤੈਨੂੰ ਯਾਦ ਕਰਦੇ ਪਏ, ਬੀਬੀ ਕਹਿੰਦੇ ਮੇਰਾ
ਪਾਪਾ, ਇਹ ਬੀਬੀ ਨੂੰ ਧੱਕਾ ਮਾਰਦਾ ਹੈ।
ਨਾ ਪੁੱਤ, ਧੱਕਾ ਨਹੀਂ ਮਾਰਨਾ ਪੁੱਤੂ। ਧੱਕਾ ਤੇ ਗੰਦੇ ਬੱਚੇ ਮਾਰਦੇ, ਤੁਸੀਂ ਤੇ ਸੋਹਣੇ ਬੱਚੇ ਹੋ।
ਹਾਂ, ਬॉयਜ਼ ਨਹੀਂ ਮਾਰਦੇ, ਗਰਲਸ ਮਾਰਦੇ ਨੇ।
ਹਾਂ, ਗਰਲਸ ਮਾਰਦੇ ਆ, ਬॉयਜ਼ ਨਹੀਂ ਮਾਰਦੇ, ਠੀਕ ਹੈ ਨਾ?
ਓਕੇ।
ਹਾਂ, ਬੜਾ ਸਿਆਣਾ ਤੇ ਹੈ ਬੜਾ ਜਸਮਨ ਤਾਂ।
ਗਰਲਸ ਮਾਰਦੇ ਨੇ।
ਗਰਲਸ ਮਾਰਦੇ, ਤੁਹਾਨੂੰ ਪਤਾ ਤੇ ਹੈ, ਗਰਲਸ ਨੂੰ ਗਰਲਸ ਮਾਰਦੇ ਆ, ਬॉयਜ਼ ਨੂੰ ਬॉयਜ਼ ਧੱਕਾ ਮਾਰਦੇ ਆ। ਸਮਝ ਗਏ ਨਾ ਗੱਲ ਮੇਰੀ? ਇਹ ਤਾਂ ਬੜਾ ਇੰਟੈਲੀਜੈਂਟ ਗਾਇਜ਼ ਆ ਇਹ, ਐਵੇਂ ਨਹੀਂ ਕਿਤੇ। ਇੱਧਰ ਗੱਲਬਾਤ ਸੁਣੋ ਮੇਰੀ, ਉੱਧਰ ਨਾ ਦੇਖੋ, ਟ੍ਰੇਨਾਂ ਦਾ ਪਿਆਰ ਰਹਿੰਦਾ ਤੁਹਾਨੂੰ।
ਟ੍ਰੇਨ ਦਾ ਵੇ।
ਉਹ ਵੀ ਟ੍ਰੇਨ ਟਰੂਨ ਨਹੀਂ ਵੇਖਣੀ। ਜਸਮਨ, ਜਾਨਾ ਛਿੱਤਰ, ਛਿੱਤਰ। ਓਏ, ये क्या हुआ? ये क्या हुआ? ये क्या किया तुमने? ਅੱਜ ਕਿੱਥੇ ਗਏ ਸੀ ਜਸਮਨ? ਅੱਜ ਕਿੱਥੇ ਗਏ ਸੀ ਤੁਸੀਂ? ਦੱਸ ਦਿਓ ਛੇਤੀ।
DPS।
ਉਹ ਕੀ ਆ? ਫੁੱਲ ਦੱਸੋ ਨਾ, ਫੁੱਲ ਦੱਸੋ।
ਦਸ਼ਮੇਸ਼ ਪਬਲਿਕ ਸਕੂਲ।
ਓਹੋ, ਐਡਮਿਸ਼ਨ ਕਰਾਇਆ ਅੱਜ?
ਹਾਂਜੀ।
ਅੱਛਾ, ਹੁਣ ਨਵੇਂ ਸਕੂਲ ਜਾਣਾ।
ਕਾਠਗੜੂ, ਕਾਠਗੜੂ, ਕਾਠਗੜੂ।
ਅੱਜ ਤੈਨੂੰ ਵੀ ਲਖਨਪੁਰ ਦੇ ਭੱਲੇ ਖਵਾ ਕੇ ਲਿਆਉਣੇ ਅੱਜ। ਕੱਲ ਵੀ ਮੈਂ ਆਇਆ ਸੀਗਾ ਤੇ ਅੱਜ ਮੈਂ ਜਸਮਨ ਨੂੰ ਮੈਂ ਕਿਹਾ ਖਵਾ ਲਿਆਈਏ, ਨਾਲੇ ਉਹਦੀ ਮੰਮਾ ਨੂੰ। ਮਹਾਰਾਜ, ਤੁਸੀਂ ਖਾਣੇ ਚਾਹੋਗੇ ਜੀ?
ਯੈਸ।
ਪੱਕੀ ਗੱਲ ਆ?
ਯੈਸ।
ਸਵਾਦ ਲੱਗਦੇ ਜਨਾਬਾਂ ਨੂੰ?
ਪਤਾ ਨਹੀਂ, ਟੇਸਟ ਕਰਨਾ ਪਹਿਲੀ ਵਾਰੀ।
ਅੱਗੇ ਯਾਰ ਆਈ ਤੇ ਹੈ ਤੂੰ ਮੇਰੇ ਨਾਲ ਮਨਪ੍ਰੀਤ?
ਨੋ, ਮੈਂ ਕਦੋਂ ਆਈ ਹਾਂ?
ਨਹੀਂ ਆਈ? ਲੈ ਫਿਰ ਅੱਜ ਤੈਨੂੰ ਚੈੱਕ ਕਰਾਉਨੇ ਆ, ਫਿਰ ਆਉਂਦੇ ਵਾਰੀ ਨੂੰ ਉੱਥੇ ਟਾਊਨ ਘੁਮਾ ਦਾਂਗੇ ਮਾੜਾ ਮੋਟਾ, ਹਨਾ?
ਹਾਂਜੀ।
ਪਿਛਲੀ ਵਾਰੀ ਵੀ ਐਨੀਵਰਸਰੀ ਤੇ ਆਏ ਸੀਗੇ ਉੱਥੇ।
ਨਹੀਂ, ਉਦੋਂ ਜਸਮਨ ਦਾ ਬਰਥਡੇ ਸੀ ਖਰੇ।
ਉਹ ਜਦੋਂ ਉੱਥੇ ਬੈਠੇ ਸੀਗੇ। ਜਸਮਨ ਦਾ ਬਰਥਡੇ ਸੀਗਾ।
ਹਾਂ ਜਸਮਨ,
ਨਹੀਂ, ਤੇਰਾ ਬਰਥਡੇ ਸੀ ਅਮਰਤ, ਤੂੰ ਤਾਂ ਕਹਿੰਦਾ ਸੀ ਮੈਂ ਨਹੀਂ ਕੇਕ।
ਜਦੋਂ ਮੈਨੂੰ ਪੈਂਟ ਤੇ ਸ਼ਰਟ ਲੈ ਕੇ ਦਿੱਤੀ ਸੀ ਜਨਾਬਾਂ ਨੇ,
9 ਅਗਸਤ ਨੂੰ।
ਅੱਜ ਫੇਰ ਕੀ ਗਿਫਟ ਲੈ ਕੇ ਦੇਣਾ ਮੈਨੂੰ?
ਅੱਜ
ਹਾਂ, ਛੇਤੀ ਛੇਤੀ ਛੇਤੀ।
ਕੋਈ ਨਵੀਂ ਜੀ ਚੀਜ਼, ਕੋਈ ਵੱਖਰੀ ਜੀ।
ਪੱਕੀ ਗੱਲ ਆ? ਓ ਵੈਰੀ ਗੁੱਡ। ਸੁੱਟ ਹੱਥ। ਬੁੱਗੀ, ਆਪਾਂ ਤੇਰੇ ਸਿਰ ਤੇ ਐਸ਼ ਕੀਤੀ ਯਾਰ ਹਮੇਸ਼ਾ, ਹੁਣ ਸਾਡੀ ਵਾਰੀ ਆ। ਹੈਂ, ਇਹ ਆ ਟੱਪ ਗਏ ਆ ਪੁਲ, ਤੇ ਪੁਲ ਤੋਂ ਪਰਲੇ ਪਾਸੇ ਨਾਲ ਹੀ ਵੈਰੀਅਲ ਆਉਣਾ ਤੇ ਨਾਲ ਹੀ ਉਸੇ ਲਖਨਪੁਰ ਸ਼ਹਿਰ ਆ ਟੋਲ ਟੱਪ ਕੇ।
ਸੋਦਰ ਕੰਪਨੀ ਉਹਦੇ ਬਰਫ਼ ਪਈ ਹੋਈ ਹੈ।
ਦੇਖ ਬੁੱਧੂ, ਉਧਰ ਦੇਖ, ਆਹ ਦੇਖੋ ਪਹਾੜੀਆਂ, ਦੇਖੋ ਕਿੰਨਾ ਸਾਫ਼ ਲੱਭਦੀਆਂ ਆ।
ਉਹ ਬਰਫ਼ ਪਈ ਹੋਈ ਹੈ, ਉਹ ਦੇਖੋ। ਆ ਲਾ ਦਈਏ।
ਲਾ ਲਓ ਲਾ ਲਓ, ਕੋਈ ਨਹੀਂ। ਨਾਲੇ ਆਹ ਦੇਖੋ ਜੀ,
ਅੰਮੂ ਕੀ ਕੀ
ਉਹ ਦੇਖੋ ਫੁੱਲ।
ਇਹ ਸਾਰੇ ਸ਼੍ਰੀਨਗਰ ਵਾਲੇ ਪਹਾੜ ਆ ਜਿਹੜੇ ਲੱਭਦੇ ਪਏ ਨਾ ਸਾਹਮਣੇ। ਤੇ ਸ਼੍ਰੀਨਗਰ ਵੀ ਜਾਣਾ ਆਪਾਂ 2-3 ਦਿਨਾਂ ਦੇ ਵਿੱਚ ਵਿੱਚ, 2-3 ਦਿਨ ਨਹੀਂ ਤੇ ਚਲੋ ਹਫਤਾ ਲਾ ਲਓ, ਮਤਲਬ ਪ੍ਰੋਗਰਾਮ ਬਣਦਾ ਪਿਆ ਆ। ਜਸਮਨ, ਜਾਣਾ ਤੁਸੀਂ ਸ਼੍ਰੀਨਗਰ ਘੁੰਮਣ ਪਾਪਾ ਨਾਲ?
ਕਿੱਥੇ?
ਉਹ ਸ਼੍ਰੀਨਗਰ, ਉਹ ਸ਼੍ਰੀਨਗਰ ਲੈ ਲਓ, ਇਹ ਕਿਤੇ ਟੇਢਾ ਮਿੰਟ ਚ ਹੋ ਜਾਂਦਾ।
ਅੰਮਾ, ਅੰਮਾ,
ਵਿਊ ਚੈੱਕ ਕਰੋ ਤੁਸੀਂ, ਰੋਡ ਦੇਖੋ ਕਿੰਨੇ ਸ਼ਾਨਦਾਰ ਆ।
ਰੋਂਦੇ ਕਿਵੇਂ?
ਕੱਲ ਮੈਂ ਯਾਰਾਂ ਦੋਸਤਾਂ ਨਾਲ ਆਇਆ ਸੀਗਾ ਤੇ ਅੱਜ ਮੇਰਾ ਪ੍ਰੋਗਰਾਮ ਬਣ ਗਿਆ wife ਆਪਣੀ ਨਾਲ, ਤੇ ਮੈਂ ਕਿਹਾ ਚਲੋ ਘੁੰਮ ਫਿਰ ਆਉਂਦੇ ਆ। ਨਹੀਂ ਹਨਾ, ਨਹੀਂ, ਨੈਟ ਤੋਂ ਆਪਾਂ ਦੂਰ ਹੀ ਰੱਖਣਾ, ਨੈਟ ਤੇ ਆਪਾਂ ਜੋ ਹੈਗੇ ਕੁੱਤੇ ਖਾਣੀ ਕਰਾਉਣ ਨੂੰ, ਹਨਾ।
ਹਾਂ, ਯੈਸ।
ਹਾਂ ਯੈਸ, ਤੂੰ ਵੀ ਯੈਸ ਕਹਿਤਾ ਹੈ।
ਜਸਮਨ ਐਂਡ ਔਰ ਉਸਕੇ ਪਾਪਾ।
ਜਸਮਨ, ਬੀਬੀ, ਡੈਡੀ, ਦਾਦੀ, ਅਸੀਂ ਸਾਰੇ ਹੈਗੇ ਆ, ਹਨਾ। ਲਓ ਜੀ, ਇੱਥੇ ਚੈਕਿੰਗ ਮਾੜੀ ਜੀ ਹੁੰਦੀ ਆ ਤੇ ਉਸ ਤੋਂ ਬਾਅਦ ਟੋਲ।
ਬੈਲਟ ਲਾਣੀ ਪੈਣੀ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਬਾਅਦ ਚ ਕਰਦੇ। ਲਓ ਜੀ, ਜੰਮੂ ਕਸ਼ਮੀਰ ਦੇ ਵਿੱਚ ਐਂਟਰ ਹੋ ਗਏ ਆ। ਇਹ ਜੰਮੂ ਕਸ਼ਮੀਰ ਦੇ ਸ਼ਹਿਰ ਆ। ਸੋ ਪਹਿਲਾ ਸ਼ਹਿਰ ਲਖਨਪੁਰ ਆ ਤੇ ਇਹ ਭੱਲਿਆਂ ਦਾ ਸ਼ਹਿਰ ਮੰਨਿਆ ਜਾਂਦਾ ਆ। ਤੇ ਅੱਗੇ ਦਿਖਾਉਨੇ ਤੁਹਾਨੂੰ ਕਿੱਦਾਂ ਦੁਕਾਨਾਂ ਛੋਟੀਆਂ ਛੋਟੀਆਂ ਲੱਗੀਆਂ ਹੋਣੀਆਂ। ਤੇ ਜਸਮਨ ਨੇ ਹੁਣ ਦੇਖੋ ਕਿੱਦਾਂ ਧੁੰਨ ਪਾਉਣੀ ਆ ਭੱਲਿਆਂ ਨੂੰ। ਹੈ ਜਸਮਨ?
ਜਸਮਨ ਨੇ ਨਹੀਂ ਖਾਣੇ।
ਜਸਮਨ ਕਿਉਂ ਨਹੀਂ ਖਾਣੇ? ਜਸਮਨ ਖਾਊਗਾ। ਜਸਮਨ ਬਹੁਤ ਸਵਾਦ ਆ, ਖਵਾ ਯਾਰ।
ਭੱਲੇ ਖਾਣੇ
ਨਹੀਂ।
ਨਹੀਂ।
ਖਾਣੇ ਪੁੱਤ, ਦੇਖਦੇ ਕਿੰਨੇ ਟੇਸਟੀ ਆ, ਤੁਸੀਂ ਚੇਤੇ ਕਰੇਂਗੇ ਪਾਪਾ ਲੈ ਕੇ ਆਇਆ।
ਜਸਮਨ ਬੀਨਸ ਖਾਂਦਾ ਹੈ।
ਤੈਨੂੰ ਪਤਾ ਸਪੈਸ਼ਲ ਜਗ੍ਹਾ ਤੇ ਲੈ ਕੇ ਆਉਣਾ ਹੁੰਦਾ ਤੈਨੂੰ। ਜਸਮਨ ਬਾਈ ਛਿੱਤਰਾਂ ਦੀ ਬਰਸਾਤ ਫਿਰ ਮੈਂ ਐਸੀ ਕਰਨੀ ਨਾ। ਲਓ ਜੀ, ਆਹ ਗੱਡੀਆਂ ਲੱਗੀਆਂ ਸਾਰੀਆਂ ਖਾਣ ਪੀਣ ਲਈ ਲੱਗੀਆਂ ਆ। ਤੇ ਆਹ ਬੱਸ ਸਟੈਂਡ ਲੱਗਦਾ ਮੈਨੂੰ। ਇਹ ਸਾਰੀਆਂ ਗੱਡੀਆਂ ਖਾਣ ਪੀਣ ਵਾਲੀਆਂ ਆ ਮਨਪ੍ਰੀਤ।
ਆ ਜਿਹੜੇ ਸਾਰੇ ਆ ਵਾਲੇ ਸਾਰਾ ਇੱਥੇ ਭੱਲੇ ਹੀ ਮਿਲ ਗਏ।
ਇਹ ਮਿਰਚੀ ਵਾਲੀ ਹੈ, ਖਾਣਾ ਜਸਮਨ? ਆ ਜਾ ਯਾਰ, ਉਹ ਤਾਂ ਕਿੰਨੇ ਟੇਸਟੀ ਆ।
ਛੱਡ ਦੇ ਫੜਿਆ। ਅੱਛਾ ਨਾ ਖਾਈ।
ਆਹ ਇੱਕ ਤੇ ਖਾ ਲਾ, ਇੱਕ ਥੋੜਾ ਜਿਹਾ ਖਾ ਲਾ ਯਾਰ, ਐਡੀ ਦੂਰ ਆਏ ਲਖਨਪੁਰ ਹੈ ਓਏ।
ਨਹੀਂ ਨਹੀਂ। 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 ਕੁਝ ਨਾ।
ਇੱਕ ਆਹ ਥੋੜੀ ਜੀ ਪਾਪਾ ਦੇ ਕਹਿਣ ਤੇ ਮੇਰੇ ਪਲੀਜ਼ ਇੱਧਰ ਮੇਰੀ ਗੱਲ ਤਾਂ ਸੁਣ, ਪਾਪਾ ਦੇ ਥੋੜੀ ਜੀ।
ਨਹੀਂ, ਮੈਂ ਮੈਗੀ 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 ਮੈਗੀ।
ਓਏ ਇਹ ਯਮੀ ਖਾਣਾ ਨਾ ਹੋਰ ਨਹੀਂ ਆਏ। ਹਾਂ ਖਾਣਾ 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 ਨਹੀਂ ਢੀਠ ਆ ਪੂਰਾ ਰਹਿਣ ਦੇ।
ਮੈਗੀ ਖਾਣੀ।
ਆਇਆ ਇਹ ਤਾਂ ਬਹੁਤ ਥੋੜਾ ਜਿਹਾ, ਚਲੋ ਚਲ ਥੋੜਾ ਜਿਹਾ।
ਮੈਗੀ।
ਮੈਗੀ ਨਹੀਂ ਕੋਈ ਮੈਗੀ ਮੁਗੀ ਨਹੀਂ, ਕੋਈ ਚੀਜ਼ ਚੱਜ ਦੀ ਖਾਇਆ ਕਰਾਂ ਯਾਰ।
ਹਾਂ। ਨਹੀਂ।
ਆ ਕਿਉਂ ਲਿਆ?
ਮੈਂ ਲਿਆ ਸੀ।
ਕਿਉਂ ਲਿਆ ਸੀ?
ਮੈਂ ਲਿਆ ਸੀ।
ਹੈਂ ਦੱਸ ਇੱਧਰ, ਕਿਉਂ ਲਿਆ ਸੀ?
ਮੈਂ ਲਿਆ ਸੀ, ਮੈਂ ਤਾਂ ਕਰਕੇ। ਮੈਂ ਵਾਈਟ ਆਂਟੀ।
ਚੱਲ ਕਾਕਾ ਪਿੰਡ ਜਾ ਕੇ ਮਿਲਦੇ ਆਂ, ਕਹਿ ਦੇ।
ਪਿੰਡ ਜਾ ਕੇ ਮਿਲਦੇ ਆ।
ਜਸਮਨ ਹੋਣਾ ਨੇ ਲਖਨਪੁਰ ਦੇ ਛੱਕ ਕੇ ਭੱਲੇ ਭੁੱਲੇ ਤੇ ਹੁਣ ਖਿੱਚਤੀ ਤਿਆਰੀ ਤੇ ਹੁਣ ਜਾਣਗੇ ਡਾਊਨਟਾਊਨ, ਆਪਣੀਆਂ ਬੋਲਾਂ ਬੂਲਾਂ ਚਲਾਉਣਗੇ ਘੜੀ।
ਜਸਮਨ ਨੇ ਕਿੱਥੇ ਖਾਦੇ ਆ?
ਤੇ ਫਿਰ ਉਸ ਤੋਂ ਬਾਅਦ ਖਾਦੇ ਤੇ ਨਹੀਂ ਇਹਨਾਂ ਨੇ, ਮੈਗੀ ਕਰਾ ਲਈ ਆਪਣੇ ਲਈ। ਆਹ ਦੇਖੋ, ਉਹ ਬਸ ਨਿਆਣਿਆਂ ਦਾ ਖਾਣ ਪੀਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ। ਤੇ ਰੌਣਕ ਵੇਖੋ ਸ਼ਾਮ ਨੂੰ ਇੰਨੀ ਕੁ ਗੱਡੀ ਰੁਕਦੀ ਆ ਨਾ ਇੱਥੇ। ਯੂਪੀ J&K number ਗੱਡੀ, J&K UP, ਸਾਰੀਆਂ ਸਟੇਟਾਂ ਦੇ ਲੋਕ ਜੰਮੂ ਕਸ਼ਮੀਰ ਸ਼੍ਰੀਨਗਰ ਘੁੰਮਣ ਆਉਂਦੇ ਆ। ਦੇਖੋ ਲੱਗੀਆਂ ਦੁਕਾਨਾਂ ਪੂਰੀਆਂ ਸਜੀਆਂ ਪਈਆਂ ਹਲੇ।
ਫੂਕ ਮਾਰ ਖਾਇਓ ਉੱਪਰੋਂ ਉੱਪਰੋਂ।
ਸ਼ਾਮੀ ਅਸੀਂ ਪਹਿਲੀ ਵਾਰੀ ਆਏ ਆ, ਦੁਪਹਿਰੇ ਆਉਂਦੇ ਰਹੇ ਆ ਹਰ ਵਾਰ।
ਸ਼ਾਮ ਨੂੰ ਜ਼ਿਆਦਾ ਵਧੀਆ ਲੱਗਦਾ।
ਸ਼ਾਮੀ ਵਿਊ ਜ਼ਿਆਦਾ ਘੈਂਟ ਆ। ਸੋ ਆ ਮੇਰੇ ਹਿਸਾਬ ਨਾਲ ਪੁਲਿਸ ਸਟੇਸ਼ਨ। ਲਓ ਲਖਨਪੁਰ ਬੈਰੀਅਰ ਟੱਪ ਕੇ ਐਂਟਰ ਹੁੰਦੇ ਹੀ ਬਸ ਸ਼ੁਰੂ ਹੋ ਜਾਂਦੀਆਂ ਇਹ ਦੁਕਾਨਾਂ ਦਕੂਨਾਂ। ਵਧੀਆ ਸ਼ਹਿਰ ਆ।
ਹੌਲੀ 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 ਹੌਲੀ।
ਚਲੋ, ਅੱਗੇ ਨਿਕਲ ਕੇ ਤੇ ਫੇਰ ਗੱਲਬਾਤ ਕਰਦੇ, ਰਸ਼ ਜ਼ਿਆਦਾ ਆ। ਸੁਣਾ ਦੋ ਗਾਣਾ ਫਿਰ।
Sigma sigma ball sigma ball sigma ball कहते हैं ऐसे अंकल मुझे जिस कोई।
ਓ ਵੈਰੀ ਗੁੱਡ। ਇਹ ਕੀ ਪਤਾ ਸਮਝ ਤਾਂ ਨਹੀਂ ਮੈਨੂੰ ਆਇਆ,
Sigma sigma ball.
ਮਤਲਬ ਕੀ ਹੈ ਸਿਗਮਾ ਸਿਗਮਾ ਬੋਲ ਪੁੱਤ ਕੀ ਆ?
ਜਸਮਨ ਨੇ ਗਾਣਾ ਲਿਖਿਆ ਹੈ।
ਜਸਮਨ ਗਾਣਾ ਲਿਖਿਆ ਵਾ?
ਗਾਣਾ।
ਉਹ ਚੱਲ ਵੀ ਪਾਪਾ ਵਾਂਗੂ ਤੂੰ ਵੀ ਗਾਣੇ ਲਿਖਦਾ ਆ। ਕੀ ਲਿਖ, ਕਿੱਦਾਂ ਮਤਲਬ ਦੁਬਾਰਾ ਬੋਲੋ ਫਿਰ, ਖਾ ਕੇ ਬੋਲੋ। ਇਹ ਕਿੱਦਾਂ ਸਿਗਮਾ?
Sigma sigma ball sigma ball sigma ball कैसा ऐसे
ਨਹੀਂ, ਪਹਿਲਾਂ ਤੇਜ਼ ਤੇਜ਼ ਫਾਸਟ ਫਾਸਟ ਪਹਿਲਾਂ ਪਹਿਲਾਂ ਵਾਂਗੂ। ਏਦਾਂ ਨਹੀਂ, ਫਾਸਟ ਫਾਸਟ ਸਿਗਮਾ
ਇਹ ਤੇਜ਼ ਤੇਜ਼ ਬੋਲੋ ਨਾ।
Sigma sigma ball sigma ball sigma ball कैसा अंकल मुझे जैसे कोई।
ਹਲੇ ਓ ਤੇਰੇ ਪਹੁੰਚ ਗਏ ਆ ਡਾਊਨਟਾਊਨ। ਕਿੱਥੇ?
ਡਾਊਨਟਾਊਨ।
ਕੀ ਕਰਨਾ ਇੱਥੇ ਜਸਮਨ ਨੇ?
ਨਿੱਕੀ ਜਿਹੀ ਬੋਲ ਲੈਣੀ ਹੈ, ਇੱਥੇ ਬਾਲ ਪ੍ਰੈਸ ਵੀ ਕਰਨਾ ਹੈ।
ਨਿੱਕੀ ਜੀ ਬੋਲ ਲੈਣੀ ਤੇ ਬੋਲ ਪ੍ਰੈਸ ਵੀ ਕਰਨਾ ਆ, ਮਤਲਬ ਬਾਲ ਪ੍ਰੈਸ ਖੇਡ ਖੇਡਣੀ ਆ। ਓਏ ਆਹ ਤੇ ਕੱਢਦਾ ਨਹੀਂ ਪਿਆ, ਸ਼ਦਾਈ ਲੱਗਣ ਦਿਆ ਮੈਨੂੰ।
ਓਕੇ।
ਰੁਕ ਯਾਰ, ਦੇਖੋ ਜੀ ਲੋਕੇਸ਼ਨ ਕਿਆ ਘੈਂਟ ਆ। ਇਹ ਪਠਾਨਕੋਟ ਦੀ ਮੋਸਟ ਫੇਮਸ ਲੋਕੇਸ਼ਨ ਆ।
ਬੋਲੇ।
ਪੋਲਾ ਕੌਣ ਕਹਿੰਦਾ ਹੁੰਦਾ ਜਸਮਨ ਨੂੰ?
ਲਾਜਾ ਚਾਚੀ।
ਲਾਜਾ ਚਾਚੂ? ਲਾਜਾ ਚਾਚੀ ਨਹੀਂ ਪਤਾ, ਲਾਜਾ ਚਾਚੂ ਆ।
ਲਾਜਾ ਕਿੱਥੇ ਨੇ?
ਉਹ ਤੂੰ ਉਹ ਗਿਆ ਕੈਨੇਡਾ ਚੱਲ ਗਿਆ ਆ। ਲਓ ਜੀ, ਤੁਹਾਨੂੰ ਦਰਸ਼ਨ ਕਰਾ ਕੇ ਅੰਦਰ ਜਾ ਕੇ ਵੀ ਕਰਾਉਣੇ ਤੁਹਾਨੂੰ ਦਰਸ਼ਨ ਇਹਦੇ। ਚੱਲ ਵੀ ਕੁੜੀਏ, ਆ ਜਾ, ਆ ਜਾ, ਆ ਚੱਲ, ਧਿਆਨ ਨਾਲ ਜਾਣਾ, ਧਿਆਨ ਨਾਲ ਚੱਲ, ਧਿਆਨ ਨਾਲ ਚੱਲ, ਚੱਲ ਚੱਲ ਚੱਲ।
ਚਲੋ।
ਆਓ ਗਿਆ ਕਿ ਨਹੀਂ ਆਪਣੀ ਲੋਕੇਸ਼ਨ ਨਾਲ ਮਿੰਟੋ ਮਿੰਟ। ਚੱਲ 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 ਚੱਲ, ਧਿਆਨ ਨਾਲ। ਚਲੋ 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 ਚਲੋ। ਲਓ ਜੀ, ਆਪਣੀਆਂ ਗੇਮਾਂ ਲਾ ਗਿਆ ਮੁੰਡਾ ਆਪਣੇ ਆਪ। ਆ ਜਾ, ਆ ਜਾ, ਆ ਜਾ ਉਧਰ। ਕਿਹੜੀ ਚਲਾਉਣੀ ਦੱਸੋ? ਆਹ ਵਾਲੀ, ਆ ਜਾ ਚੱਲ। 10 ਹੱਥ। ਆਹ ਵਾਲੀ, ਇਹ ਵਾਲੀ, ਇਹ ਕਿਹੜੀ ਆ ਭਾਜੀ? ਆ ਇਹ ਖਰਾਬ ਆ, ਤੂੰ ਆ ਜਾ, ਆ ਜਾਓ।
ਹੋਰ ਵੀ ਕਰ ਲੈਂਦੇ ਆ।
ਆਓ ਗਿਆ, ਇਹ ਆਓ ਗਿਆ। ਇਹ ਹੁਣ ਮਾਰੋ। ਰੁਕ ਜਾ, ਰੁਕ ਜਾ, ਹੁਣ ਮਾਰ। ਮੈਂ ਇਧਰੋਂ ਕਰਨਾ, ਤੁਸੀਂ ਉਧਰੋਂ ਮਾਰੀ। ਆ ਵੈਰੀ ਗੁੱਡ, ਵੈਰੀ। ਚੱਲ ਚਲੋ ਵੀ।
ਜਸਮਨ ਲੁਤਫ ਲੈਣ ਦਿਆ ਪੂਰੇ। ਬਹੁਤੀ ਹੌਲੀ ਚੱਲਦੀ ਹੈ ਨਾ। ਨਹੀਂ। ਸ਼ਰਮਾਉਂਦਾ ਵੇ ਕਿੱਦਾਂ। ਚਲੋ, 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 ਆ ਜਾਓ। ਕਰ ਦੇ ਡਾਂਸ, ਕਰ ਦੇ। ਕਰ ਦੇ ਡਾਂਸ। ਆ ਉੱਥੇ ਕਰ, ਅੱਗੇ ਜਾ ਕੇ ਕਰ ਦੇ, ਚੱਕ ਦੇ ਫੱਟਾ। ਆ ਵੈਰੀ ਗੁੱਡ। ਖੁਸ਼ ਹੋ ਗਿਆ ਚੋਬਰ, ਪੂਰਾ ਖੁਸ਼ ਹੋ ਗਿਆ, ਖਿੜ ਗਿਆ ਪੂਰਾ ਘੁੰਮ ਫਿਰ ਕੇ। ਖਾਣਾ ਪੀਣਾ ਨਹੀਂ ਕੁਛ?
ਕੀ ਖਾਣਾ?
ਦੇਖ ਲਓ। ਲਓ ਜੀ, ਆਹ ਫਰੰਟ ਲੁੱਕ ਆ ਜੀ ਇਹਦੀ। ਹਾਂਜੀ ਪੁੱਤ, ਹਾਂਜੀ।
ਚੀਜ਼ ਮੈਂ ਕਿਹਾ ਲੈਣੀ।
ਕੀ? ਜੀ ਘਰ ਆ ਗਏ ਆ ਤੇ ਘਰ ਆ ਕੇ ਲੱਗ ਪਿਆ ਖੇਡਣ। ਓਏ, ਕੀ ਕਰਦਾ ਪਿਆ? ਆਣ ਕੇ ਖੇਡਣ ਲੱਗ ਪਿਆ ਹੁਣ। ਮੈਂ ਨਹੀਂ ਖੇਡਣ ਦੇਣਾ, ਮੈਂ ਨਹੀਂ ਖੇਡਣ ਦੇਣਾ, ਨਹੀਂ ਖੇਡਣ ਦੇਣਾ ਮੈਂ। ਨਹੀਂ ਖੇਡਣ ਦੇਣਾ, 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 ਨਹੀਂ ਖੇਡਣ ਦੇਣਾ। ਹਾਂ। ਬੀਬੀ ਨਾਲ ਗੱਲਬਾਤ ਕਰੀਏ ਜਾ ਕੇ। ਮਹਾਰਾਜ ਜੀ, ਪੈ ਗਏ ਲੰਮੇ? ਅੱਜ ਤੁਹਾਡੇ ਗਾਣੇ ਦੀ ਬੜੀ ਤਾਰੀਫ ਹੋਈ, ਬੜੇ ਮੈਸੇਜ ਆਏ।
ਸੱਚੀ?
ਮੈਂ ਕਹਿੰਦਾ ਬੱਲੇ ਬੱਲੇ ਹੋ ਗਈ। ਮਹਾਰਾਜ, ਜਿਹੜਾ ਉੱਥੇ ਮੋਟਰ ਤੇ ਸੁਣਾਇਆ ਤੁਸਾਂ ਨੇ।
ਦੋ ਸੁਣਾਏ।
ਤੁਸੀਂ ਦੋ ਸੁਣਾਏ ਜਿਹੜੇ ਗਾਣੇ, ਵਹਿ ਜਾ ਵਹਿ ਜਾ ਕਰਾ ਛੱਡੀ ਜੇ। ਬੱਲਾ ਬੱਲਾ ਕਰਾ ਛੱਡਿਆ ਜੇ ਤੁਸੀਂ। ਤੁਹਾਡੀ ਰੀਸ ਇਸ ਦੁਨੀਆ ਤੇ ਨਹੀਂ ਕਰ ਸਕਦਾ ਕੋਈ ਬੀਬੀ ਜੀ। ਤੁਸੀਂ ਇਸ ਬਾਬਿਆਂ ਨੂੰ ਇੰਨਾ ਕੁ ਖੁਸ਼ ਕਰ ਛੱਡਿਆ ਜੇ, ਬਾਬੇ ਬਾਗੋ ਬਾਗ ਹੋ ਗਏ, ਬਾਬਿਆਂ ਨੂੰ ਆਪਣਾ ਸ਼ਰਾਪ ਵਾਪਸ ਲੈਣਾ ਪਿਆ।
ਅੱਛਾ।
ਬਾਬਿਆਂ ਨੂੰ ਬੀਬੀ ਦੀ ਉਮਰ ਵਧਾਉਣੀ ਪਈ।
ਸਵੇਰੇ ਬਾਬਾ ਕਹਿੰਦਾ, "ਤੇਰਾ ਬਾਬਾ ਕਿੱਥੇ ਹੈ?"
ਇਹ ਬਾਬਾ ਜੀ, ਹਾਂ, ਕਿਹਾ ਬਾਬਾ ਜੀ ਕਿਤੇ ਗਏ ਹੋਏ ਨੇ।
ਮੈਂ ਬਾਬਾ ਜਿਮ ਚ ਗਏ, ਬਾਬੇ ਵੀ ਜਿਮ ਚ।
ਬਾਬੇ ਜਿਮ 'ਚ ਵੀ ਜਾਂਦੇ ਆ, ਬਾਬੇ ਪਾਸਤਾ, ਬਰਗਰ, ਪੀਜ਼ੇ, ਕੌਫੀਆਂ ਸਾਰਾ ਕੁਝ ਖਾਂਦੇ। ਇਹ ਬਾਬੇ ਮਾਡਰਨ ਆ, ਗੁੰਡੇ ਵੀ ਆ, ਲੁੱਚੇ ਵੀ ਆ, ਸਾਧ ਵੀ ਆ।
ਗੁੰਡੇ ਬਾਬੇ।
ਗੁੰਡੇ ਬਾਬੇ ਆ।
ਹਾਂਜੀ, ਹੋਰ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਸੁਣਾਓ।
ਸਵੇਰੇ ਗੱਲ ਕਰਦੇ ਆ ਹੁਣ, ਸਵੇਰੇ ਕਰਦੇ ਆ ਹਨਾ।
ਸਵੇਰੇ ਕਰਾਂਗੇ ਗੱਲ, ਕੋਈ ਗੱਲ ਨਹੀਂ, ਸਾਰਾ ਕਰਾਂਗੇ।
ਸੋ ਕੰਟੀਨਿਊ ਕਰ ਦਾਂਗੇ ਸਵੇਰੇ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਓਕੇ।
ਹਾਂ, ਠੀਕ ਹੈ, ਵਧੀਆ।
ਸੋ ਇਹ ਕੁੜੀ ਤੁਹਾਡੀ ਵੱਡੀ ਨੂੰਹ ਆ?
ਇਹ ਪਤਾ ਨਹੀਂ ਕੌਣ ਹੈ ਕੁੜੀ।
ਇਹ ਤੁਹਾਡੀ ਬੀਬੀ ਗੱਲਾਂ ਬਹੁਤ ਕਰਦੀ ਹੈ ਤੁਹਾਡੀ ਵਲੌਗ ਵਿੱਚ।
ਓਪਰੀ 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 ਜੀ ਲੱਗਦੀ ਹੈ ਓਪਰੀ। ਇਹ ਮੈਨੂੰ ਕਹਿੰਦਾ ਤੂੰ ਡਰਦੀ ਹੈ। ਮੈਂ ਕਿਹਾ ਮੈਨੂੰ ਕਾਹਦਾ ਡਰ ਆ? ਮੈਂ ਕਿਹਾ ਨਾ ਮਾੜੀ ਕੀਤੀ ਆਏ ਡਰਾ ਮੈਨੂੰ ਆਣ ਕੇ।
ਮੈਂ ਕਿਹਾ ਉਹ ਡਰਾ ਲੈਂਦੀ ਹੁੰਦੀ ਆ, ਹੁਣ ਦੱਸ ਵੀ ਡਰਾ ਸਕਦੀ ਕਿ ਨਹੀਂ?
ਆਹੋ, ਮੈਂ ਡਰਾਨੀ ਆ, ਕੋਈ ਨਾ।
ਆ ਲੈ, ਕਹਿੰਦੇ ਆ ਗਈ ਮੈਂ।
ਮੈਂ ਨਹੀਂ ਡਰਦੀ ਕਿਸੇ ਤੋਂ। ਆ ਜਾ, ਆ ਜਾ ਤੂੰ ਮੈਨੂੰ।
ਮਨ ਵੀ ਡਰਾ ਅੱਜ ਇਹਨੂੰ।
ਮੈਂ ਡਰਾ ਦੇਣਾ ਹੈ।
ਆ ਤਾਂ ਸਹੀ ਮੜੇ ਅੰਦਰ ਤੇ ਆ।
ਮੈਂ ਕਿਹਾ ਤੂੰ ਲਾਗੇ ਤਾਂ ਆ ਮੇਰੇ ਕਿੱਦਾਂ।
ਮੈਂ ਆਨੀ ਆ।
ਬੀਬੀ, ਮੇਰੀ ਘਰ ਵਾਲੀ ਤਾਂ ਥਰ ਥਰ ਕੰਬਦਾ ਸਾਰਾ ਘਰ।
ਮੈਂ ਕਿਹਾ ਤੂੰ ਕੰਬਦਾ ਹੋਗਾ, ਮੈਂ ਨਹੀਂ ਕੰਬਦੀ।
ਮੈਂ ਨਹੀਂ ਕੰਬਦਾ।
ਇਹ ਕੰਬਦਾ ਦੌੜ ਗਿਆ, ਉਹਲੇ ਸਭ ਕੁਝ ਛੱਡ ਕੇ ਉੱਥੇ ਸਾਨੂੰ ਵੀ ਛੱਡ ਕੇ ਦੌੜ ਗਿਆ।
ਅੱਜ ਦਾ ਬੇਇੱਜ਼ਤੀ ਕਰਦੇ ਮੇਰੀ, ਜਲੀਲ ਕਰਦੇ ਮੈਨੂੰ
ਤੇਰਾ ਫੋਨ ਆਉਣ ਦੀ ਦੇਰ, ਸਾਨੂੰ ਵੀ ਉੱਥੇ ਛੱਡਿਆ।
ਮੋਟਰ ਤੇ ਹੀ।
ਐਡਾ ਡਰ ਹੈ ਤੇਰਾ,
ਸਾਲ ਬਾਅਦ ਫਿਰ ਇੰਨਾ ਕੁ ਤੇ ਬਣਦਾ ਹੀ ਹੈ।
ਐਡਾ ਡਰ ਹੈ ਤੇਰਾ ਇਹਨੂੰ।
ਮੈਂ ਬੁਲਾਉਂਦੀ ਨਹੀਂ ਉਹਨੂੰ ਰੋਜ਼।
ਨਹੀਂ, ਜਿਹੜੇ ਕਾਗਜ਼ ਦੇਣ ਗਿਆ ਸੀ ਜਸਮਨ ਦੇ।
ਉਹ ਫਿਰ ਉਹਦੀ ਐਡਮਿਸ਼ਨ ਕਰਾਣੀ ਸੀ ਨਾ, ਅੱਜ ਲਾਸਟ ਦਿਨ ਸੀਗਾ।
ਹਾਂ,
ਇਹ ਮੈਨੂੰ ਬੇਇੱਜ਼ਤੀ ਕਰਨ ਉੱਥੇ।
ਇਹਨੂੰ ਮੈਂ 5 ਦਿਨ ਹੋ ਗਏ ਇਹਨੂੰ ਕਿਹਾ, ਮੈਨੂੰ ਫੜਾ ਕੇ ਜਾਈ, ਮੈਨੂੰ ਫੜਾ ਕੇ ਜਾਈ, ਮੈਨੂੰ ਫੜਾਉਂਦਾ ਹੀ ਨਹੀਂ।
ਮੈਨੂੰ ਬੀਬੀ ਮੇਰੀ ਬੇਇੱਜ਼ਤੀ ਕਰਦੇ ਆ, ਕਹਿੰਦੇ ਤੂੰ ਇੱਕ ਸਕਿੰਟ 'ਚ ਭੱਜਿਆ ਜਾਨਾ, ਇੱਕ ਸਕਿੰਟ ਥਰ ਥਰ
ਕੀ ਪਤਾ ਕਿੱਥੇ ਫਿਰਦਾ ਰਹਿੰਦਾ ਸਾਰੀ ਦਿਨ, ਘਰ ਤਾਂ ਵੜਦਾ ਨਹੀਂ।
ਦੱਸਣਾ ਹੀ ਤੇ ਮੈਂ 5 ਦਿਨਾਂ ਬਾਅਦ ਗਿਆ, ਤਰਲੇ ਕਰਾਤੇ ਉਹਦੇ।
ਕੰਬਣ ਲੱਗ ਪਿਆ। ਹਾਂਜੀ, ਤਰਲੇ ਲੈ।
ਤੇ ਸਾਨੂੰ ਉਹਲੇ ਗੱਲ ਫੋਨ ਹੈ, ਸਾਨੂੰ ਵੀ ਉੱਥੇ ਛੱਡਿਆ, ਦੌੜ ਗਿਆ।
ਬੀਬੀ
ਉਹਨੂੰ ਕਹੋ ਮੇਰਾ ਮੁੰਡਾ ਐਡਮਿਸ਼ਨ ਹੋਣ ਦੀ।
ਮੈਂ ਤੈਨੂੰ ਦੱਸ ਦਿੰਨਾ, ਮੇਰੀ ਘਰ ਬੇਇੱਜ਼ਤੀ ਨਾ ਕਰਿਆ ਕਰ।
ਮੈਂ
ਇਹਦੀ ਕੀ ਜ਼ਰੂਰਤ ਆ ਮੇਰੇ ਸਾਹਮਣੇ ਕੁਸਕ ਵੀ ਜਾਵੇ ਤੇ।
ਇਹਦੇ ਤੇਰੇ ਤੂੰ ਇਹਦੀ ਗਾੜੀ ਥਰ ਥਰ ਕਰਦਾ।
ਇਹਦੀ ਗਾਣੀ ਉਹ ਇਹ ਮੇਰੇ ਸਾਹਮਣੇ ਕੁਸਕ ਨਹੀਂ ਸਕਦੀ, ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਸਕਦੀ।
ਹਾਂ, ਆ ਉੱਚੀ ਆਵਾਜ਼ ਕਰਕੇ ਤਾਂ ਗਈ, ਹੋਰ ਕਿੱਦਾਂ ਕਰਨੀ ਹੈ?
ਓਏ ਤੇ ਮੈਂ ਆਪੇ ਹੀ ਖੁੱਲ ਦਿੱਤੀ ਹੈ ਥੋੜੀ ਜੀ, ਨਹੀਂ ਤੇ ਐਦਾਂ ਮੈਂ
ਅੱਛਾ, ਉਹ ਬੱਲੇ, ਇਹ ਗੁੱਡਾ ਬਾਬਾ, ਗੁੱਡਾ ਬਾਬਾ।
ਐਦਾਂ ਚੂੜੀ ਕੱਸ ਦਿੰਦਾ ਮੈਂ, ਤੇ ਚੂੜੀ ਜਦੋਂ ਮੈਂ ਕੱਸ ਦਿੰਦਾ ਨਾ ਤੇ ਇਹਦੇ ਸਾਹ ਲੈਣੇ ਵੀ ਔਖੇ ਹੋ ਜਾਂਦੇ ਇਹਨੂੰ।
ਹਾਂ, ਓਏ ਹੋਏ ਹੋਏ ਹੋਏ, ਕਿਉਂ ਹੈ? ਠੀਕ ਠੀਕ ਆ,
ਆਂਦਾ ਨਹੀਂ ਪਿਆ ਮੈਨੂੰ ਸਾਹ।
ਦੱਸ ਬਈ,
ਦੱਸਦੀ ਨਹੀਂ ਹੁਣ।
ਲੈ ਦੱਸੇ ਕੀ ਡਰਦੀ।
ਉਹਦੇ ਸਾਹ ਗੁੰਮ ਹੁੰਦੇ ਨੀ ਤਾਂ ਇਹ ਨੀ ਦੱਸਦੀ।
ਹੁਣ ਮੈਂ ਤੁਹਾਨੂੰ ਨਹੀਂ ਜੀਣ ਦਿੰਦਾ, ਇਹ ਕੀ ਚੀਜ਼ ਆ ਮੇਰੇ ਸਾਹਮਣੇ? ਮੇਰੀ
ਇਹ ਮੈਂ ਕਿਹਾ ਐਦਾਂ ਭੱਜਾ ਗਿਆ,
ਤੂੰ ਕਿਹਾ ਮੈਂ ਮਿੰਟ ਚ ਬੁਖਾਰ ਚੜਾ ਉਹਨਾਂ ਨੂੰ।
ਮੈਂ ਮਿੰਟ ਦੇ ਵਿੱਚ ਪੈਰਾਂ 'ਚ ਪੈ ਜਾਂਦਾ, ਮਿੰਟ 'ਚ ਪਹਿਲਾਂ।
ਸਾਨੂੰ ਉੱਥੇ ਛੱਡ ਕੇ ਦੌੜ ਗਿਆ।
ਇਹ ਮੇਰੇ 'ਚ ਮੇਰੀ ਦਲੇਰੀ ਆ।
ਅਸੀਂ ਸਾਰੇ ਅੱਜ ਅਸੀਂ ਸਾਰੇ ਉੱਥੇ ਪੂਰਾ ਮੇਲਾ ਲਾਇਆ ਸੀ ਜਾ ਕੇ ਮਟਰ ਤੇ, ਮਾਰ ਗਾਣੇ ਗਾਉਣ ਦੇ।
ਆਹੋ।
ਬਾਬਿਆਂ ਨੇ ਤੈਨੂੰ ਬੁਖਾਰ ਚਾੜ ਵੀ ਸਕਦੇ ਆ, ਤਾਰ ਵੀ ਸਕਦੇ, ਬਾਬੇ ਤਾਰ ਦੇਣਗੇ ਤੇਰਾ ਬੁਖਾਰ।
ਉਹ ਬਾਬੇ ਹੋ ਗਏ, ਬਾਬੇ ਤੁਰੇ ਫਿਰਦੇ ਬਥੇਰੇ ਗਲੀਆਂ 'ਚ।
ਬਾਬਿਆਂ ਨੇ ਮਨ ਬਣਾ ਲਿਆ ਕਿ ਤੈਨੂੰ ਅਜੇ ਲੰਬੀ ਉਮਰ ਦੇਣੀ ਹੈ ਬਾਬਿਆਂ ਨੇ।
ਆ ਲੰਮੀ ਉਮਰ ਦੇ।
ਬਾਬੇ ਤੈਨੂੰ 2 ਸਕਿੰਟਾਂ 'ਚ ਕੁੜੀ ਬਣਾਉਣਗੇ ਅੱਜ।
ਆ ਬੱਲੇ ਬੱਲੇ,
ਤੂੰ ਕੱਲ ਨੂੰ ਸਵੇਰੇ ਛੜੱਪੇ ਮਾਰਦੀ ਮੁਕੇਰੀਆਂ ਤੱਕ ਜਾਏਂਗੀ।
ਵਾਹਿਗੁਰੂ ਭਾਈ, ਜੇ ਤੂੰ ਮੇਰੇ ਛੜਪੇ ਮਾਰਨ ਨੂੰ ਵੀ ਕਰਦੇ ਤਾਂ ਹੋਰ ਕੀ ਚਾਹੀਦਾ?
ਮੈਂ ਹੁਣ ਮੰਤਰ ਮਾਰਨਾ, ਅਣਜ ਕੋੜਪਾ ਤੜ ਚਾਵ ਕੀ ਹੂੜੀ ਕਾੜੀ ਚੂਪੜ ਚੜੋ ਚਾ ਸ਼ਾ।
ਆ ਦੇਖਾਂਗੇ ਬਾਬੇ, ਬਾਬੇ ਆ ਬਾਬੇ ਕਿੱਦਾਂ ਆ, ਬਣ ਗਈ ਕੁੜੀ।
ਲੈ ਵੀ ਹੁਣ ਤੇਰੇ ਵਿੱਚ ਉਹ ਫੁਰਤੀਆਂ ਆ ਜਾਣੀਆਂ ਜਿਹੜੀਆਂ ਕਿਸੇ ਕੁੜੀ ਵਿੱਚ ਵੀ ਨਹੀਂ ਹੁੰਦੀਆਂ।
ਬੱਲੇ, ਬੱਲੇ, ਬੱਲੇ।
ਚਿਹਰਾ ਭਗਤਣੀਏ ਤੇਰਾ ਬੁੱਢਿਆਂ ਵਾਲਾ ਹੀ ਰਹੂਗਾ, ਤੇਰੇ ਸਰੀਰ ਦੇ ਵਿੱਚ ਫੁਰਤੀ ਜਿਹੜੀ ਕੁੜੀਆਂ ਵਾਲੀ ਆ ਜਾਊਗੀ।
ਉਹ ਦੇ ਤਾਂ ਸਹੀ, ਮੈਂ ਤਾਂ ਇੰਨੀ ਜੋਗੀ ਕਹਿੰਦੀ, ਮੈਨੂੰ, ਮੈਂ ਕਿਹੜੀ ਛਾਲਾਂ ਮਾਰਨੀਆਂ, ਮੈਂ ਫਿਰ ਤੁਰਨ ਜੋਗੀ ਬਾਬਾ।
ਮੈਂ ਕਹਿਣਾ ਤੂੰ ਪ੍ਰੀਟੀ ਜ਼ਿੰਟਾ ਵਾਂਗੂ ਤੇਰੀ ਗੱਲ੍ਹਾਂ 'ਚ ਟੋਏ ਪੈਣ ਕਰਨਗੇ। ਇਹ ਬਾਬਿਆਂ ਦਾ ਵਾਅਦਾ ਭਗਤਣੀਏ, ਪਰ ਬਾਬਿਆਂ ਨੂੰ ਪੂਜਣਾ ਪੈਣਾ ਆ ਸੱਚੇ ਦਿਲੋਂ।
ਮੈਂ ਇਹੋ ਜਿਹੇ ਬਾਬਿਆਂ ਨੂੰ ਪੂਜਦੀ ਨਹੀਂ, ਮੈਂ ਤਾਂ ਇਹੋ ਜਿਹੇ ਬਾਬਿਆਂ ਨੂੰ ਵਿਹੜੇ ਨਹੀਂ ਵੜਨ ਦਿੰਦੀ।
ਤਾਂ ਫਿਰ ਤਾਂ ਹੀ ਝੁਰੜੀਆਂ ਤੇਰੀਆਂ ਖਤਮ ਨਹੀਂ ਹੋ ਰਹੀਆਂ ਭਗਤਣੀਏ।
ਝੁਰੜੀਆਂ, ਝੁਰੜੀਆਂ ਉਹਦੇ ਲਿਆ ਤੇ ਪੈਣੀਆਂ ਹੀ ਪੈਣੀਆਂ।
ਭਗਤਣੀਏ ਮੰਨ ਜਾ, ਬਾਬੇ ਕਰ ਦੇਣਗੇ।
ਨਾ, ਨਾ, ਮੈਂ ਬਾਬਿਆਂ ਨੂੰ ਇਹੋ ਜਿਹਿਆਂ ਨੂੰ ਵਿਹੜੇ ਵੜਨ ਨਹੀਂ
ਤੂੰ ਬਣ ਜਾ ਪੈਰੋਕਾਰ, ਤੈਨੂੰ ਸੋਹਣੀ ਬਣਾ ਦੇਣਗੇ ਨਾਰ।
ਨਾ, ਮੈਂ ਮੈਂ ਇਹੋ ਜਿਹੇ ਬਾਬੇ ਦੇ ਛਿੱਤਰ ਉਹ ਫੇਰਦੀ ਆ, ਯਾਦ ਰੱਖ।
ਤੇ ਤੇਰੀ ਹੋ ਜੂ ਜੈ ਜੈਕਾਰ। ਤੂੰ ਬਣ ਜਾ ਸਾਡੀ ਪੈਰੋਕਾਰ, ਤੇਰੀ ਹੋ ਜੂ ਜੈ ਜੈਕਾਰ, ਤੈਨੂੰ ਬਣਾ ਦੇਣਗੇ ਬਾਬੇ ਨਾਰ।
ਨਾ ਜੀ, ਮੈਂ
ਤੇ ਤੇਰੇ ਥੱਲੇ ਸੋਹਣੀ ਹੋਊ ਕਾਰ, ਤੂੰ ਉੱਡੀ ਫਿਰੇਂਗੀ, ਨਾਲੇ ਧਾਮੀ ਦਾ ਜਪੇਂਗੀ ਨਾਂ।
ਗਾ ਜਾ, ਇਹੋ ਜਿਹੇ ਬਾਬਾ, ਇਹੋ ਜਿਹੇ ਬਾਬੇ ਕਈ ਤੁਰੇ ਫਿਰਦੇ ਗਲੀਆਂ 'ਚ, ਮੈਂ ਨਹੀਂ ਇਹੋ ਜਿਹੇ ਬਾਬਿਆਂ ਨੂੰ ਜਾਣਦੀ।
ਜੇ ਤੂੰ ਬਾਬਿਆਂ ਦੀ ਇੱਜ਼ਤ ਨਹੀਂ ਕਰੇਂਗੀ ਤੇ ਤੇਰਾ ਕੁਛ ਨਹੀਂ ਬਣਨਾ ਭਗਤਣੀ।
ਦੌੜ ਜਾ, ਦਫਾ।
ਤੇਰਾ ਭਗਤਣੀਏ ਬਣਨਾ ਕੱਖ ਨਹੀਂ।
ਦਫਾ ਹੋ ਜਾ ਇੱਥੋਂ ਮੇਰੇ ਸਾਹਮਣੇ।
ਜੇ ਬਾਬਿਆਂ ਨੂੰ ਇਸ ਲਹਿਜੇ ਵਿੱਚ ਬੋਲੇਂਗੀ ਤੇ ਬਾਬਿਆਂ ਨੂੰ ਬੇਗਾਨੇ ਕਿੱਦਾਂ ਬੋਲਣਗੇ, ਜੇ ਤੂੰ ਹੀ ਮੈਨੂੰ ਇਸ ਲਹਿਜੇ ਵਿੱਚ ਬੋਲੇਂਗੀ ਤਾਂ?
ਨਹੀਂ, ਨਹੀਂ, ਮੈਂ ਨਹੀਂ ਇਹੋ ਜਿਹੇ ਬਾਬੇ ਬੂਬੇ ਜਾਣਦੀ ਕੱਖ ਵੀ।
ਫਿਰ ਤੂੰ ਭਗਤਣੀਏ ਜੀ ਮੇਰੀ ਚੇਲੀ ਨਹੀਂ ਬਣੀ।
ਨਹੀਂ ਬਣਨਾ ਮੈਂ ਚੇਲੀ ਚੂਲੀ ਕਿਸੇ ਦੀ, ਕਿਸੇ ਦੀ ਚੇਲੀ ਬਣਨਾ।
ਭਗਤਣੀਏ ਜਾ, ਛੱਡਿਆ ਤੈਨੂੰ।
ਜਾ, ਜਾ, ਦੌੜ ਜਾ, ਦਫਾ ਹੋ ਜਾ।
ਤੂੰ ਬਾਬਿਆਂ ਨੂੰ ਉੱਠ ਉੱਠ ਕੇ ਚੇਤੇ ਕਰੇਂਗੀ ਵੀ ਬਾਬੇ ਗਏ ਕਿੱਧਰ, ਭਸਮ ਕਿੱਧਰ ਹੋ ਗਏ।
ਬੱਲੇ ਬੱਲੇ ਬਾਬਿਓ।
ਹੁਣ ਬਾਬੇ ਚੱਲੇ ਆ।
ਬਸ ਕਰੋ, ਬਸ ਕਰੋ ਬਾਬਿਓ।
ਹੁਣ ਬਾਬੇ ਚੱਲੇ ਆਪਣੀ ਉਸਤਾਦਾਂ ਕੋਲ। ਆਪਣੇ ਮੇਰੇ ਤੋਂ ਵੀ ਉੱਪਰ ਕੋਈ ਬਾਬਾ ਜੀ ਆਏ ਨੇ ਅੱਜ।
ਜਾਓ ਜੀ, ਜਾਓ ਤੁਸੀਂ।
ਅੱਜ ਮੇਰੇ ਤੋਂ ਵੀ ਉੱਪਰ ਕੋਈ ਬਾਬਾ ਜੀ, ਮੇਰੀ ਘਰ ਵਾਲੀ ਆਏ ਨੇ, ਅੱਜ ਬਾਬਾ ਜੀ ਉਹਨਾਂ ਕੋਲ ਚੱਲੇ ਨੇ।
ਬੱਲੇ ਬੱਲੇ।
ਠੀਕ ਹੈ ਜੀ, ਮੈਂ ਆਪਣੇ, ਮੇਰੇ ਉਸਤਾਦ ਵੀ ਹੈਗੇ ਨੇ ਕੋਈ।
ਘਰ ਵਾਲੀ ਕਹਿੰਦਾ ਮੇਰੇ ਤੋਂ ਵੀ ਉੱਤੋਂ ਬਾਬਾ ਜੀ ਆਏ।
ਮੈਂ ਜਿਨ੍ਹਾਂ ਕੋਲੋਂ ਇਲਮ ਸਿੱਖਿਆ ਆ, ਗੁਣ ਸਿੱਖੇ ਆ ਆਪਣੇ ਮੰਤਰਾਂ ਦੇ, ਆਪਣੇ ਹਰਦ ਕੜੰਬਾ ਚੜਤਨ ਚੰਬਾ, ਇਹ ਮੈਂ ਆਪਣੀ ਭਗਤਣੀ ਕੋਲੋਂ ਸਿੱਖਿਆ, ਜਿਹਦਾ ਨਾਂ ਹੈਗਾ ਮਨਪ੍ਰੀਤ ਕੌਰ।
ਰੋਟੀ ਖਾਓ ਜਾ ਕੇ ਭਗਤੋ।
ਹਾਂ, ਇਹਦੇ ਕੋਲੋਂ ਸਿੱਖਿਆ। ਇਹਨੂੰ ਮੈਂ ਫੇਸ ਨਹੀਂ ਦਿਖਾਉਣਾ ਚਾਹੁੰਦਾ, ਜੇ ਮੈਂ ਇਹਦਾ ਫੇਸ ਦਿਖਾਤਾ ਮੇਰੀ ਜਿਹੜੀ ਸੋਭਾ ਘਟ ਜਾਣੀ ਦੁਨੀਆ 'ਚ, ਇਸ ਕਰਕੇ ਬਾਬੇ ਉਹਦਾ ਚਿਹਰਾ ਨਹੀਂ ਦਿਖਾਉਂਦੇ।
ਜਾਓ, ਜਾਓ ਬਾਬਿਓ, ਮੈਂ ਨਹੀਂ ਇਹੋ ਜਿਹੇ ਬਾਬੇ ਨੂੰ ਜਾਣਦੀ, ਜਾਓ।
ਤੇਰੇ ਤੇ ਮੈਂ ਹੱਥ ਭਗਤਣੀ ਐਸੇ ਜਣਾਏਗਾ ਨਾ, ਤੂੰ ਕਦੇ ਥੱਲੇ ਜਾਏਂਗੀ, ਕਦੀ ਉੱਪਰ ਜਾਏਂਗੀ, ਤੂੰ ਮਿੱਤਰਾਂ ਦਾ ਨਾਂ ਜਪਿਆ ਕਰੇਂਗੀ ਭਗਤਣੀ।
ਬਾਬਿਆਂ ਨੂੰ ਲਾਗੇ ਨਹੀਂ ਆਉਣ ਦਿੰਦੀ, ਬਾਬਾ ਲੱਭਦੇ।
ਮੇਰੀ ਮਾਂ ਨੂੰ ਟਿੱਚ ਨਹੀਂ ਜਾਣਦੀ ਤੂੰ, ਮੈਂ ਬਾਬਿਆਂ ਨੂੰ ਬੜਾ ਕੁਛ ਪਤਾ ਲੱਗਾ ਆ।
ਨਹੀਂ ਜਾਣਨਾ।
ਜਾ ਬਾਏ, ਛੱਡਿਆ ਤੈਨੂੰ।
ਚਲੋ।
ਮੈਂ ਹੁਣ ਜਰਾ ਬਾਬੇ ਛਿੱਤਰ ਖਾ ਲੈਣ ਆਪਣੀ ਘਰ ਦੀ ਕੋਲੋਂ, ਸਵੇਰੇ ਕਰਨਗੇ ਗੱਲ ਤੇਰੇ ਨਾਲ। Bye bye.
ਛਿੱਤਰ ਖਾਓ ਜਾ। ਘਰ ਦੀ ਤੋਂ ਛਿੱਤਰ ਖਾਓ ਜਾ ਕੇ। ਬਾਬਿਓ, ਬਾਬੇ ਛਿੱਤਰ ਖਾਓ ਜਾ ਕੇ।
ਬਾਏ।
ਬਾਏ ਜੀ।
ਚੰਗਾ ਜੀ।
ਜਾਓ, ਜਾਓ, ਛਿੱਤਰ ਖਾਓ ਜਾ।
ਐਸ ਵੇਲੇ ਮੇਰਾ ਟਾਈਮ ਹੈਗਾ ਛਿੱਤਰ ਪਰੇਡ ਦਾ। ਐਸ ਵੇਲੇ ਪਹਿਲਾਂ ਮੈਂ ਦੋ ਚਾਰ ਉਹਦੇ ਕੋਲ ਖਾ ਲਵਾਂ, ਫੇਰ ਗੱਲ ਕਰਾਂਗਾ ਅਗਲੀ।
ਠੰਡ ਪੈਣੀ ਬਾਬੇ।
ਠੀਕ ਆ ਜੀ।
ਫੇਰ ਠੰਡ।
ਕਿਉਂਕਿ ਮੈਂ ਚੰਡਿਆ ਹੋਇਆ ਹੀ ਆਪਣੇ ਉਸਤਾਦਾਂ ਵੱਡਿਆਂ ਦਾ, ਮਨਪ੍ਰੀਤ ਕੌਰਾਂ ਦਾ।
ਕਿਉਂ ਬਾਬੇ
ਇਹਨਾਂ ਨੇ ਮੈਨੂੰ ਛਿੱਤਰ ਮਾਰ ਮਾਰ ਕੇ ਚੰਡਿਆ ਤੇ ਮੈਨੂੰ ਮੰਤਰ ਦਿੱਤੇ ਆ।
ਜਾਓ ਛਿੱਤਰ।
ਖਾਓ।
ਹਾਂ, ਚੰਗਾ ਜੀ, ਓਕੇ, ਸਤਿ ਸ੍ਰੀ ਅਕਾਲ।
ਚਲੋ ਜਾਓ ਜੀ, ਜਾਓ, ਖਾਓ ਛਿੱਤਰ ਖਾਓ।
ਸਤਿ ਸ੍ਰੀ ਓਕੇ ਜੀ।